ਅਸੀਂ ਤਾਂ ਤੂੜੀ ਪਾਉਂਦੇ ਆ, ਪਾ ਮੂਹਰੇ ਵੇਖ ਲਓ, ਤੂੜੀ ਤੇ ਫੀ- ਫੀਡ ਹੈਗੀ।
ਹਾਂਜੀ।
ਜੇ ਚਾਰ ਪਾਊਗਾ ਬੰਦਾ ਬਾਈ ਤੇਈ ਲੀਟਰ ਦੀ ਭਾਵੇਂ ਲੈ ਕੇ ਗਰੰਟੀ ਲੈ ਲੇ।
ਹੂੰ। ਹਾਂ, ਦੁੱਧ ਵਧੂਗੀ, ਵੀਹ ਪਲੱਸ ਤਾਂ ਜਾਊਗੀ, ਹੈ ਨਾ?
ਹਾਂ ਹਾਂ, ਰਾਮ ਵੀਹ ਦੱਸ ਕੇ ਦੇਊਗੀ।
ਸਹੀ ਗੱਲ ਆ। ਤੇ ਥਣ ਲੇਵੇ ਦੀ ਸਾਫ ਆ ਗਈ, ਮੋੜ ਲਓ।
ਦੀ ਸੂਈ ਉਹਦੇ ਦਾ ਬੱਚਾ ਛੱਡਿਆ ਹੀ ਨਹੀਂ।
ਕਿਆ ਬੱਚੇ ਦੀ ਲੋੜ ਨਹੀਂ।
ਹਾਂ, ਬੱਚੇ ਦੀ ਕੋਈ ਲੋੜ ਨਹੀਂ।
ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਸੂਈ ਵੀ ਹੈ, ਤਕਰੀਬਨ ਵੀਹ ਪੱਚੀ ਦਿਨ ਇਹਨੂੰ ਸੂਈ ਨੂੰ ਹੋ ਗਏ। ਤੇ ਜਿੰਨਾ ਦੁੱਧ ਹੋਊਗਾ ਉਹ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਿਆ ਜਾਊਗਾ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਅੱਗੇ ਸਾਰੀ ਤਸੱਲੀ ਤੁਸੀਂ ਕਰਨੀ ਆ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤੇ ਹੀ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਮੇਰਾ ਨਾਮ ਭਾਈ ਬਾਬਾ ਸਤਨਾਮ ਸਿੰਘ ਹੈ।
ਆਪਣਾ ਨਾਮ ਦੱਸ ਦਿਓ ਪਹਿਲਾਂ ਜੀ। ਹਾਂਜੀ,
ਇਹ ਆਪਣੇ ਕੋਲੇ ਗਊ ਨੂੰ ਸੂਈ ਨੂੰ ਪੱਚੀ ਦਿਨ ਹੋ ਗਏ ਭਾਈ।
ਠੀਕ ਹੈ ਜੀ।
ਅਠਾਰਾਂ ਲੀਟਰ ਦੁੱਧ ਤਿਆਰ ਹੈ, ਕੰਡੇ ਲਾਵਾਂ।
ਠੀਕ ਆ, ਹੁਣ ਤੋਲ ਕੇ ਲਿਆ ਸਕਦਾ।
ਆ ਬੱਚਾ ਬੈਠਾ ਹੈ।
ਬੱਚਾ ਬੱਚਾ।
ਹਾਂ, ਬੱਚਾ।
ਠੀਕ ਹੈ। ਸੂਆ ਕਿਹੜਾ ਜੀ?
ਸੂਆ ਦੂਜਾ ਹੈ, ਸੂਆ ਦੂਜਾ ਹੈ ਜੀ।
ਸੂਆ ਦੂਜਾ। ਠੀਕ ਹੈ ਜੀ।
ਵੀ ਇਹ ਪਹਿਲਾਂ ਤਾਂ ਨਹੀਂ ਵਿਕਾਊ ਕੀਤੀ ਵੀ ਅਗਲਾ ਕਈ ਵਾਰ ਕਹਿੰਦਾ ਪੱਚੀ ਦਿਨ ਕਿਵੇਂ ਹੋ ਗਏ, ਵੀ ਇਹ ਅਸੀਂ ਪਹਿਲਾਂ ਵੇਚਣ ਦੀ ਸਕੀਮ ਨਹੀਂ ਸੀ, ਘਰੇ ਚੋਣ ਦੀ ਸਕੀਮ ਸੀ।
ਹਾਂਜੀ, ਠੀਕ ਹੈ।
ਬਾਕੀ ਮੇਰੇ ਕੋਲੇ ਦਵਾਈਆਂ ਬੂਟੀਆਂ ਦਾ ਕੰਮ ਆ, ਵੈਦ ਅੱਗੇ ਵੀ ਮੇਰੀ ਬਹੁਤ ਵੀਡੀਓ ਮੇਰੀਆਂ ਵਾਇਰਲ ਬਹੁਤ ਹੁੰਦੀਆਂ ਗੀਆਂ। ਵੀ ਇਹ ਮੈਨੂੰ ਹੁਣ ਇਹ ਚੋਣ ਕਰਨ ਦਾ ਔਖਾ ਭਾਈ, ਇਹ ਮੈਂ ਤਾਂ ਵੇਚ ਰਿਹਾ ਹੁਣ।
ਹਾਂਜੀ ਹਾਂਜੀ, ਠੀਕ ਹੈ ਜੀ।
ਅਠਾਰਾਂ ਲੀਟਰ ਦੀ ਦੁੱਧ ਦੀ ਗਾਰੰਟੀ ਹੈ ਬਾਈ ਜੀ, ਚੋਲੋ ਭਾਵੇਂ ਦੋ ਟਾਈਮ ਚੋਲੋ ਜਾਂ ਤਿੰਨ ਟਾਈਮ ਚੋਲੋ, ਠੀਕ ਹੈ।
ਠੀਕ ਹੈ, ਅਗਲਾ ਚੋ ਕੇ ਤਸੱਲੀ ਕਰਕੇ ਲੈ ਜੇ।
ਹਾਂ, ਠੰਡੀ ਸੀਲ ਪੂਰੀ, ਆਏ ਆਏ ਨਹੀਂ ਕੋਈ ਵੀ। ਅਸੀਂ ਮਸ਼ੀਨ ਨਾਲ ਚੋਨੇ ਆ ਭਾਈ, ਮਸ਼ੀਨ ਤੇ ਚੋਨੇ ਆ ਡੇਲੀ ਅਸੀਂ।
ਅੱਛਾ, ਠੀਕ ਆ। ਉਹ ਚੁਆਈ ਭਾਵੇਂ ਕੋਈ ਹੱਥੀਂ ਵੀ ਕਰ ਸਕਦਾ।
ਹਾਂ, ਚੁਆਈ ਹੱਥੀਂ ਵੀ ਕਰ ਲਏ ਕੋਈ, ਜਾਣੀ ਕਿ ਅਸੀਂ ਤਾਂ ਮਸ਼ੀਨ ਤੇ ਚੋਨੇ ਆ ਡੇਲੀ।
ਠੀਕ ਆ, ਊਂ ਜਾਣੀ ਚੋ ਜਿਵੇਂ ਮਰਜ਼ੀ ਲਵੇ।
ਹਾਂ, ਚੋ ਜਿਵੇਂ ਕੋਈ ਮਰਜ਼ੀ ਲਵੇ।
ਠੀਕ ਹੈ।
ਬੱਚਾ ਛੱਡਦੇ ਨਹੀਂ ਬਿਲਕੁਲ ਹੀ। ਆ ਬੈਠਾ ਮੂਹਰੇ, ਜਿੱਦੇ ਦੀ ਸੂਈ ਉਹਦੇ ਦਾ ਬੱਚਾ ਛੱਡਿਆ ਹੀ ਨਹੀਂ।
ਠੀਕ ਆ। ਕਿਆ ਬੱਚੇ ਦੀ ਲੋੜ ਨਹੀਂ।
ਹਾਂ, ਬੱਚੇ ਦੀ ਕੋਈ ਲੋੜ ਨਹੀਂ।
ਠੀਕ ਹੈ।
ਹਾਂਜੀ, ਚੁਆਈ ਚੂਈ ਪੂਰੀ ਵਧੀਆ, ਇੱਕ ਨੰਬਰ ਹੈ।
ਤੇ ਊਂ ਕਿਵੇਂ ਆ ਚਵਾ ਚਵੂ ਚੁ ਕਿਵੇਂ ਹੈਗੀ? ਥਣ ਥੁਣ ਓਕੇ ਜਮਾ?
ਥਾਂ ਥੂੰ ਓਕੇ ਆ ਜਮਾ।
ਠੀਕ ਹੈ। ਤੇ ਰੇਟ ਆਪਾਂ ਕਿੰਨਾ ਕਰਦੇ ਇਹਦਾ?
ਰੇਟ ਆਪਾਂ ਸੱਤਰ ਹਜ਼ਾਰ ਰੁਪਏ ਦੇਣ ਲੈਣ ਹੀ ਰੇਟ ਆ, ਕੋਈ ਉਹ ਨਹੀਂ ਬਾਹਲਾ ਨਹੀਂ।
ਸੱਤਰ ਹਜ਼ਾਰ। ਠੀਕ ਆ, ਮਾੜਾ ਮੋਟਾ ਹੋ ਜੂ ਮਾਨਤਾਨ ਨੂੰ ਹਨਾ ਮੌਕੇ ਤੇ।
ਹਾਂ ਹਾਂ, ਦੁੱਧ ਜਦੋਂ ਅਸੀਂ ਤਾਂ ਤੂੜੀ ਪਾਉਂਦੇ ਆ, ਪਾ ਮੂਹਰੇ ਵੇਖ ਲਓ, ਤੂੜੀ ਤੇ ਫੀ- ਫੀਡ ਹੈਗੀ।
ਹਾਂਜੀ।
ਜੇ ਚਾਰ ਪਾਊਗਾ ਬੰਦਾ ਬਾਈ ਤੇਈ ਲੀਟਰ ਦੀ ਭਾਵੇਂ ਲੈ ਕੇ ਗਰੰਟੀ ਲੈ ਲੇ।
ਹੂੰ। ਹਾਂ, ਦੁੱਧ ਵਧੂਗੀ, ਵੀਹ ਪਲੱਸ ਤਾਂ ਜਾਊਗੀ, ਹੈ ਨਾ?
ਹਾਂ ਹਾਂ, ਰਾਮ ਵੀਹ ਦੱਸ ਕੇ ਦੇਊਗੀ।
ਸਹੀ ਗੱਲ ਆ, ਸੇਵਾ ਤੇ ਹੁੰਦਾ ਬਾਕੀ ਗਾਈਆਂ ਦਾ ਹਨਾ।
ਹਾਂ ਹਾਂ, ਹਾਂਜੀ, ਹਾਂ ਹਾਂ।
ਖੋਲ ਲਿਓ ਨਾ, ਗੇੜਾ ਦਵਾ ਦੇ ਇਹਦਾ।
ਲੀੜਾ ਬਾਹਰ ਨਹੀਂ ਕੱਢੀ ਇੱਕ,
ਕਿਵੇਂ ਡਰਦੀ ਹੈ?
ਡਰਦੀ ਏ। ਆ ਕਿਉਂ ਮਾਰੀ ਜੀ ਮਗਰ
ਦੋਸਤੋ, ਡਿਟੇਲ ਤੁਹਾਨੂੰ ਆਪਾਂ ਲੈਤੀ ਆ, ਬਾਕੀ ਤੋਰ ਕੇ ਦਿਖਾਵਾਂਗੇ। ਬਾਈ ਕਹਿੰਦੇ ਵੀ ਊਂ ਕਿਤੇ ਬਾਹਰ ਬੂਰ ਨਹੀਂ ਕੱਢੀ ਗੀ, ਤੇ ਮਿਹਨਤ ਮਜ਼ਦੂਰੀ ਕਰਨ ਵਾਲੇ ਭਰਾ ਆ ਗਏ। ਤੇ ਬਾਕੀ ਗਾਂ ਦੁੱਧ ਦੇ ਦੂਗੀ ਵਧੀਆ, ਸੇਵਾ ਦੇ ਸਿਰ ਤੇ ਹੁੰਦਾ ਗਾ। ਦੇਖ ਸਕਦੇ ਹੋ, ਦੂਜਾ ਸੂਆ ਇਸ ਵਾਰ ਸੂਈ ਵੀ ਹੈ ਤੇ ਤੁਰਦੀ ਤੁਸੀਂ ਚੈੱਕ ਕਰ ਸਕਦੇ ਹੋ। ਬੈਕ ਸਾਈਡ ਤੋਂ ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ ਤੇ ਥਣ ਲੇਵੇ ਦੀ ਸਾਫ ਹੈਗੀ। ਮੋੜ ਲਓ, ਫੇਸ ਦੇਖ ਸਕਦੇ ਹੋ, ਸੋਹਣਾ ਗਾ, ਸਾਂਭੀ ਬਲੀ ਵੀ ਚੰਗੀ ਆ। ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ ਤੇ ਕੰਪੈਕਟ ਆਰਡਰ ਹੈਗਾ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਚਵਾਈ ਸਵੇਰੇ ਕਿੰਨੇ ਵਜੇ ਕਰਦੇ ਹੁੰਦੇ ਬਾਈ?
ਚਵਾਈ ਬਾਈ ਜੀ ਤੜਕੇ ਛੇ ਵਜੇ ਤੇ ਅੱਠ ਨੇ ਪੰਜ ਵਜੇ।
ਠੀਕ ਹੈ, ਅੱਠ ਨੇ ਪੰਜ ਵਜੇ।
ਹਾਂਜੀ।
ਠੀਕ ਹੈ, ਤੇ ਹੁਣ ਤਕਰੀਬਨ ਆਪਾਂ ਤਿੰਨ ਕੁ ਵਜੇ ਵੀਡੀਓ ਬਣਾ ਰਹੇ ਹਾਂ ਤੇ ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਸਕਦੇ ਹੋ।
ਦੁੱਧ ਦੀ ਅਠਾਰਾਂ ਲੀਟਰ ਦੀ ਬਾਈ ਜੀ ਗਰੰਟੀ ਦੇਵਾਂਗੇ, ਤੋਲ ਕੇ ਦੇ ਦਿਆਂਗੇ ਕੰਡੇ ਲਾ ਕੇ।
ਠੀਕ ਆ, ਹੁਣ ਕੰਡੇ ਲਾ ਕੇ ਲਿਜਾ ਸਕਦਾ ਕੋਈ।
ਹਾਂ ਹਾਂ ਹਾਂਜੀ।
ਠੀਕ ਆ, ਤੇ ਦੋਸਤੋ ਤਸੱਲੀ ਅੱਗੇ ਤੁਸੀਂ ਕਰਨੀ ਆ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਬਾਕੀ ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ, ਤੇ ਫੇਰ ਵੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।